ਪੁਲਿਸ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਅਤੇ ਉਹਨਾਂ ਦੀ ਟੀਮ ਨੂੰ ਇਤਲਾਹ ਮਿਲੀ ਤਾਂ ਜਦੋਂ ਉਹਨਾਂ ਨੇ ਮੌਕੇ ਤੇ ਜਾ ਕੇ ਦੇਖਿਆ ਕਿ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਜਾਣਕਾਰੀ ਦਿੰਦੇ ਹੋਇਆਂ ਸਮਾਜ ਸੇਵੀ ਸਰਬਜੀਤ ਸਿੰਘ ਪਿੰਡ ਭੱਟੀਆਂ ਸਰਪੰਚ ਨੇ ਦੱਸਿਆ ਕਿ ਇੱਕ ਮੋਟਰਸਾਈਕਲ ਉੱਪਰ ਦੋ ਬੰਦੇ ਅਤੇ ਇੱਕ ਬੱਚਾ ਸਾਹਿਲ ਸਵਾਰ ਸੀ। ਬਾਈਕ ਅੱਗੇ ਇੱਕ ਪਾਲਤੂ ਜਾਨਵਰ ਆਉਣ ਕਾਰਨ ਉਹਨਾਂ ਦਾ ਸੰਤੁਲਨ ਵਿਗੜਨ ਕਾਰਨ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ ਤੇ ਇੱਕ ਬੰਦਾ ਅਤੇ ਇੱਕ ਬੱਚੇ ਦੇ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਮੌਕੇ ਤੇ ਫਸਟ ਏਡ ਦਿੱਤੀ ਗਈ ਤੇ ਤਿੰਨਾਂ ਨੂੰ ਐਂਬੂਲੈਂਸ 108 ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜਿਆ ਗਿਆ।
ਲਵਾਇਆ।
ਲਵਾਇਆ, ਪਿੰਡ ਕਿਹੜਾ ਇਹਦਾ?
ਆਪਣਾ ਫਿਲੌਰ ਹੀ, ਅਕਲਪੁਰ ਰੋਡ।
ਨਹੀਂ ਨਹੀਂ, ਅਕਲਪੁਰ ਰੋਡ ਫਿਲੌਰ 'ਚ ਹੀ ਆ?
ਹਾਂਜੀ, ਫਿਲੌਰ 'ਚ ਹੀ ਭਾਜੀ।
ਲਵਾਇਆ ਸਨ ਆਫ ਬਾਪੂ ਦਾ
ਸਾਨੂੰ ਇਹਦਾ ਹੈ ਭਾਜੀ ਲੁੱਗੀ।
ਹੈ?
ਲੁੱਗੀ, ਲੁੱਗੀ ਆ ਭਾਜੀ ਨਾ।
ਲੁੱਗੀ।
ਹਾਂਜੀ ਹਾਂਜੀ।
ਅੱਛਾ, ਇਹਦੀ ਘਰ ਦੀ ਕਿੱਥੇ ਗਈ ਸੀ, ਗੁਰਾਇਆ?
ਨਹੀਂ ਨਹੀਂ, ਮੇਰੇ ਘਰ ਦੀ ਗਈ ਸੀ।
ਮੁੰਡਾ ਦੱਸਦਾ। ਤੇਰੇ ਘਰ ਦੀ ਗਈ?
ਹਾਂਜੀ, ਇਹਨੂੰ ਮੈਂ ਉੱਦਾਂ ਲੈ ਕੇ ਆਇਆ ਸੀ ਨਾਲ, ਮੈਂ ਕਿਹਾ ਚੱਲ ਮੋਟਰਸਾਈਕਲ ਤੇ ਛੱਡ ਆਉਂਦੇ ਆ।
ਤੇਰੇ ਘਰ ਦੀ ਸੀ, ਉਹ ਮੁੰਡਾ ਤੇਰਾ ਹੈ?
ਹਾਂਜੀ ਹਾਂਜੀ।
ਇਹ ਕੌਣ ਹੈ ਫਿਰ?
ਇਹ ਮੁੰਡਾ ਮੇਰੇ ਨਾਲ ਭਾਜੀ ਕੰਮ ਕਰਦਾ, ਲੱਕੜ ਦਾ ਸੀ ਕੰਮ ਕਰਦਾ।
ਅੱਛਾ, ਠੀਕ ਆ, ਮੈਂ ਸਮਝ ਗਿਆ।
ਹਾਂਜੀ ਹਾਂਜੀ।
ਤੇ ਸਨ ਆਫ ਲੁੱਗੀ।
ਲੁੱਗੀ।
ਤੇ ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸੁਭਾਸ਼ ਆ ਭਾਜੀ।
Son of?
Son of Sukhdev Lal.
Sukhdev Lal.
ਹਾਂਜੀ।
ਠੀਕ ਆ, ਬੇਟਾ ਤੁਹਾਡਾ, ਉਹ ਤੇ ਨਹੀਂ ਸੱਟ ਸੁੱਟ ਲੱਗੀ? ਉਹਦੇ ਵੀ ਲੱਗੀ?
ਉਹਦੇ ਭਾਜੀ ਗੋਡੇ ਤੇ ਲੱਗੀ।
ਗੋਡੇ ਤੇ ਲੱਗੀ ਆ। ਉਹਦਾ ਨਾਂ ਕੀ ਆ?
ਉਹਦਾ ਸਾਹਿਲ।
ਸਾਹਿਲ।
ਸਾਹਿਲ ਸਨ ਆਫ ਸੁਭਾਸ਼ ਹੈ।
ਹਾਂਜੀ ਹਾਂਜੀ।
ਕਿੱਥੇ ਦੇ ਰਹਿਣ ਵਾਲੇ? ਫਟਾਫਟ ਐਡਰੈਸ ਬੋਲੀ ਯਾਰ।
ਭਾਜੀ ਅਕਲਪੁਰ ਰੋਡ ਹੀ ਆ।
ਤੇਰਾ ਵੀ ਅਕਲਪੁਰ ਹੀ ਆ?
ਹਾਂਜੀ।
ਇਹ ਵੀ ਅਕਲਪੁਰ ਦਾ ਹੀ ਆ?
ਅਕਲਪੁਰ ਰੋਡ ਹੀ ਆ ਭਾਜੀ, ਹਾਂਜੀ।
ਇਹ ਦੋਨੇ ਤੁਸੀਂ?
ਹਾਂਜੀ, ਰਵਿਦਾਸਪੁਰਾ ਮਹੱਲਾ।
ਅੱਛਾ, ਰਵਿਦਾਸਪੁਰਾ ਮਹੱਲਾ ਲਿਖ ਕੇ।
ਹਾਂਜੀ ਹਾਂਜੀ।
Mobile number?
95 ਹੈ।
same ਹੈ ਨਾ ਐਡਰੈਸ?
ਸੇਮ ਹੀ ਆ।
ਐਡਰੈਸ ਸੇਮ ਦੋਵਾਂ ਦਾ?
ਹਾਂਜੀ, ਸੇਮ ਹੀ ਆ ਭਾਜੀ ਦੋਨਾਂ ਦਾ।
Mobile number?
Mobile number.
9501922756।
ਇਹਦਾ?
ਮੇਰਾ ਹੈ ਭਾਜੀ।
95019
22756।
ਹਾਂ, ਇਹਦਾ?
ਇਹਦਾ ਦੇ ਦਿਓ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਹਾਈਵੇ ਤੇ, ਉਹਦੇ ਬਾਰੇ ਥੋੜਾ ਵਿਸਤਾਰ ਨਾਲ ਦੱਸਿਓ ਜੀ।
ਇਹ ਐਕਸੀਡੈਂਟ ਰਾਤ ਕਰੀਬ 10:15 ਵਜੇ ਹੋਇਆ ਜੀ। ਇਸ ਐਕਸੀਡੈਂਟ ਦੇ ਸੰਬੰਧ ਵਿੱਚ ਸਾਨੂੰ ਸਮਾਜ ਸੇਵੀ ਨੇ ਸਰਦਾਰ ਸਰਬਜੀਤ ਸਿੰਘ ਸਰਪੰਚ ਪਿੰਡ ਭੱਟੀਆਂ ਦੇ, ਉਹਨਾਂ ਦੇ ਪਿੰਡ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਹੋਇਆ, ਇਨ ਫਰੰਟ ਦੇ, ਜਿਹਦੇ ਵਿੱਚ ਦੋ ਵਿਅਕਤੀ ਸਨ ਮੋਟਰਸਾਈਕਲ ਤੇ ਸਵਾਰ, ਇੱਕ ਉਹਨਾਂ ਦੇ ਨਾਲ ਬੱਚਾ ਸੀਗਾ ਜੋ ਕਿ ਅਕਲਪੁਰ ਰੋਡ ਫਿਲੌਰ ਦੇ ਵਸਨੀਕ ਸੀ। ਉਹ ਫਿਲੌਰ ਤੋਂ ਗੁਰਾਇਓਂ ਆ ਰਹੇ ਸੀ ਤੇ ਉਹਨਾਂ ਦੇ ਅੱਗੇ ਇੱਕ ਕੋਈ ਕੁੱਤਾ ਦੱਸਦੇ ਆ ਜੀ, ਕੁੱਤਾ ਮੂਹਰੇ ਆਉਣ ਕਾਰਨ ਉਹਨਾਂ ਦਾ ਮੋਟਰਸਾਈਕਲ ਅਨਬੈਲੈਂਸ ਹੋ ਗਿਆ, ਜਿਹਦੇ ਵਿੱਚ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ ਤੇ ਬਾਕੀ ਬੱਚਾ ਤੇ ਉਹਦੇ ਨਾਲ ਜਿਹੜਾ ਸੀਗਾ ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਮੌਕੇ ਤੇ ਹੀ ਫਸਟ ਏਡ ਦਿੱਤੀ ਤੇ ਬਾਅਦ ਵਿੱਚ 108 ਐਂਬੂਲੈਂਸ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾ ਦਿੱਤਾ ਸੀ।
ਜਿਹੜੇ ਸਰ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਉਹ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਅਕਲਪੁਰ ਰੋਡ ਦੇ ਸੀਗੇ ਜੀ, ਫਿਲੌਰ ਦੇ ਸੀਗੇ, ਅਕਲਪੁਰ ਰੋਡ ਦੇ।
Thank you.